DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੂਰੇ punjab ਦੇ ਵਿੱਚ ਜਿੱਥੇ ਕਈ ਥਾਵਾਂ ਤੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਤੇ ਕਈ ਥਾਵਾਂ ਤੇ ਜਿਹੜਾ ਪਰਾਲੀ ਦੇ ਧੂਏ ਦੇ ਕਾਰਨ ਲੋਕਾਂ ਨੂੰ ਸਾਹ ਲੈਣ ਦੀ ਵੀ ਦਿੱਕਤ ਆ ਰਹੀ ਹੈ, ਤਾਂ ਉੱਥੇ ਜ਼ਿਲ੍ਹਾ ਪਠਾਨਕੋਟ ਦੀ ਜੇਕਰ ਤੁਹਾਨੂੰ ਰਿਪੋਰਟ ਦਿਖਾਵਾਂਗੇ ਤਾਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਇਸ ਵੇਲੇ AQI level ਜਿਹੜਾ ਹੈਗਾ, ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ, ਪੂਅਰ ਦੀ ਸਥਿਤੀ ਦੇ ਵਿੱਚ ਹੈਗਾ, ਕਿਉਂਕਿ 119 ਜਿਹੜਾ ਆ ਏਅਰ ਕੁਆਲਿਟੀ ਇੰਡੈਕਸ ਜਿਹੜਾ ਦਰਸਾਇਆ ਜਾ ਰਿਹਾ ਗੂਗਲ ਦੇ ਉੱਤੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਸਿਹਤ ਮਾਹਿਰਾਂ ਦੀ ਵੀ ਗੱਲ ਕਰੀਏ ਤਾਂ ਉਹਨਾਂ ਨਾਲ ਵੀ ਜਦ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਵੀ ਲੋਕਾਂ ਨੂੰ ਇਹੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਆਪਣਾ ਘਰ ਦੇ ਵਿੱਚੋਂ ਤਾਂ ਹੀ ਨਿਕਲੋ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ, ਕਿਉਂਕਿ ਸਿਹਤ ਦਾ ਧਿਆਨ ਰੱਖਣਾ ਇੱਕਦਮ, ਮੌਸਮ ਕਾਫੀ ਜਿਹੜਾ ਬਦਲ ਰਿਹਾ, ਸਿਹਤ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਲਗਾਤਾਰ ਮੌਸਮ ਕਰਵਟ ਲੈਂਦਾ ਹੋਇਆ ਨਜ਼ਰ ਆ ਰਿਹਾ। ਸਵੇਰ ਦੇ ਸਮੇਂ ਵੀ ਠੰਡ ਹੁੰਦੀ ਹੈ, ਸ਼ਾਮ ਦੇ ਸਮੇਂ ਵੀ ਜਿਹੜੀ ਠੰਡ ਹੁੰਦੀ ਹੈ ਤੇ ਦੁਪਹਿਰ ਦੇ ਸਮੇਂ ਕਿਤੇ ਨਾ ਕਿਤੇ ਲੋਕ ਜਿਹੜੇ ਆ ਹਲਕੀ ਜਿਹੜੀ ਹੈ ਗਰਮੀ ਮਹਿਸੂਸ ਜਿਹੜੀ ਕਰਦੇ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਪਠਾਨਕੋਟ ਦੀਆਂ ਕਿ ਪਠਾਨਕੋਟ ਦੇ ਵਿੱਚ ਅੱਜ ਤੋਂ 2 ਦਿਨ ਪਹਿਲੇ ਜਿਹੜੀ ਹੈ ਸੰਘਣੀ ਧੁੰਦ ਵੀ ਪਈ ਹੈ, ਤਾਂ ਧੂੰਆਂ ਧੂੰਆਂ ਵੀ ਜਿਹੜਾ ਸ਼ਾਮ ਦੇ ਸਮੇਂ ਤੇ ਸਵੇਰ ਦੇ ਸਮੇਂ ਰਿਹਾ, ਪਰ ਹੁਣ ਜਿਹੜਾ ਮੌਸਮ ਹੈ ਬਿਲਕੁਲ ਥੋੜਾ ਕਲੀਅਰ ਹੁੰਦਾ ਹੈ, ਸਾਫ਼ ਨਜ਼ਰ ਆ ਰਿਹਾ। ਤੇ ਦੂਸਰੇ ਪਾਸੇ ਇਸ ਵੇਲੇ ਮੈਂ ਪਠਾਨਕੋਟ ਦੇ ਜੰਮੂ ਜਲੰਧਰ ਨੈਸ਼ਨਲ ਹਾਈਵੇ ਉੱਤੇ ਖੜਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਹਜੇ ਵੀ ਜਿਹੜੀ ਹੈ ਟਾਵੀਂ ਟਾਵੀਂ ਜਿਹੜੀ ਗੱਡੀ ਹੈ ਇਸ ਹਾਈਵੇ ਤੋਂ ਜਿਹੜੀ ਲੰਘ ਰਹੀ ਹੈ। ਸਵੇਰ ਦਾ ਸਮਾਂ 7 ਵਜੇ ਦਾ ਜਿਹੜਾ ਸਮਾਂ ਹੋ ਚੁੱਕਿਆ, 7 ਵੱਜ ਗਏ ਨੇ, 7 ਵਜੇ ਦਾ ਸਮਾਂ, ਲੋਕ ਆਪਣੇ ਘਰਾਂ ਤੋਂ ਨਿਕਲ ਰਹੇ ਨੇ, ਪਰ ਲੋਕ ਕਿਤੇ ਨਾ ਕਿਤੇ ਬੜੀ ਇਹਤਿਆਤ ਵਰਤਦੇ ਹੋਏ ਆਪਣੇ ਘਰਾਂ ਤੋਂ ਨਿਕਲ ਰਹੇ। DainikSavera ਵੀ ਤੁਹਾਨੂੰ ਇਹ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈਗਾ ਤਾਂ ਹੀ ਆਪਣੇ ਘਰਾਂ ਤੋਂ ਨਿਕਲੋ, ਬਾਕੀ ਆਪਣੇ ਜੇਕਰ ਸਵੇਰ ਦੇ ਸਮੇਂ ਨਿਕਲ ਰਹੇ ਹੋ, ਸ਼ਾਮ ਦੇ ਸਮੇਂ ਨਿਕਲ ਰਹੇ ਹੋ ਤਾਂ ਗਰਮ ਕੱਪੜਿਆਂ ਦੀ ਜਿਹੜੀ ਵਰਤੋਂ ਹੈ ਜ਼ਰੂਰ ਕਰੋ। ਡਾਕਟਰਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ, ਗਰਮ ਕੱਪੜਿਆਂ ਦੀ ਜਿਹੜੀ ਹੈ ਵਰਤੋਂ ਜ਼ਰੂਰ ਕਰੋ, ਕਿਉਂਕਿ ਸੁੱਕੀ ਠੰਡ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਹੈ। ਤਾਂ ਸੁੱਕੀ ਠੰਡ ਕਿਤੇ ਨਾ ਕਿਤੇ ਬਜ਼ੁਰਗਾਂ ਦੇ ਲਈ ਜਾਂ ਬੱਚਿਆਂ ਦੇ ਲਈ ਜਿਹੜੀ ਹੈ ਮਾੜੀ ਸਾਬਤ ਹੁੰਦੀ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੀ ਜਿਹੜੀ ਸਥਿਤੀ ਹੈ ਤੁਹਾਨੂੰ ਸਾਰੀ ਦਿਖਾ ਦਿੱਤੀ ਹੈ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ। DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੂਰੇ punjab ਦੇ ਵਿੱਚ ਜਿੱਥੇ ਕਈ ਥਾਵਾਂ ਤੇ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਤੇ ਕਈ ਥਾਵਾਂ ਤੇ ਜਿਹੜਾ ਪਰਾਲੀ ਦੇ ਧੂਏ ਦੇ ਕਾਰਨ ਲੋਕਾਂ ਨੂੰ ਸਾਹ ਲੈਣ ਦੀ ਵੀ ਦਿੱਕਤ ਆ ਰਹੀ ਹੈ, ਤਾਂ ਉੱਥੇ ਜ਼ਿਲ੍ਹਾ ਪਠਾਨਕੋਟ ਦੀ ਜੇਕਰ ਤੁਹਾਨੂੰ ਰਿਪੋਰਟ ਦਿਖਾਵਾਂਗੇ ਤਾਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਇਸ ਵੇਲੇ AQI level ਜਿਹੜਾ ਹੈਗਾ, ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ, ਪੂਅਰ ਦੀ ਸਥਿਤੀ ਦੇ ਵਿੱਚ ਹੈਗਾ, ਕਿਉਂਕਿ 119 ਜਿਹੜਾ ਆ ਏਅਰ ਕੁਆਲਿਟੀ ਇੰਡੈਕਸ ਜਿਹੜਾ ਦਰਸਾਇਆ ਜਾ ਰਿਹਾ ਗੂਗਲ ਦੇ ਉੱਤੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਸਿਹਤ ਮਾਹਿਰਾਂ ਦੀ ਵੀ ਗੱਲ ਕਰੀਏ ਤਾਂ ਉਹਨਾਂ ਨਾਲ ਵੀ ਜਦ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਵੀ ਲੋਕਾਂ ਨੂੰ ਇਹੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਆਪਣਾ ਘਰ ਦੇ ਵਿੱਚੋਂ ਤਾਂ ਹੀ ਨਿਕਲੋ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ, ਕਿਉਂਕਿ ਸਿਹਤ ਦਾ ਧਿਆਨ ਰੱਖਣਾ ਇੱਕਦਮ, ਮੌਸਮ ਕਾਫੀ ਜਿਹੜਾ ਬਦਲ ਰਿਹਾ, ਸਿਹਤ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਲਗਾਤਾਰ ਮੌਸਮ ਕਰਵਟ ਲੈਂਦਾ ਹੋਇਆ ਨਜ਼ਰ ਆ ਰਿਹਾ। ਸਵੇਰ ਦੇ ਸਮੇਂ ਵੀ ਠੰਡ ਹੁੰਦੀ ਹੈ, ਸ਼ਾਮ ਦੇ ਸਮੇਂ ਵੀ ਜਿਹੜੀ ਠੰਡ ਹੁੰਦੀ ਹੈ ਤੇ ਦੁਪਹਿਰ ਦੇ ਸਮੇਂ ਕਿਤੇ ਨਾ ਕਿਤੇ ਲੋਕ ਜਿਹੜੇ ਆ ਹਲਕੀ ਜਿਹੜੀ ਹੈ ਗਰਮੀ ਮਹਿਸੂਸ ਜਿਹੜੀ ਕਰਦੇ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਪਠਾਨਕੋਟ ਦੀਆਂ ਕਿ ਪਠਾਨਕੋਟ ਦੇ ਵਿੱਚ ਅੱਜ ਤੋਂ 2 ਦਿਨ ਪਹਿਲੇ ਜਿਹੜੀ ਹੈ ਸੰਘਣੀ ਧੁੰਦ ਵੀ ਪਈ ਹੈ, ਤਾਂ ਧੂੰਆਂ ਧੂੰਆਂ ਵੀ ਜਿਹੜਾ ਸ਼ਾਮ ਦੇ ਸਮੇਂ ਤੇ ਸਵੇਰ ਦੇ ਸਮੇਂ ਰਿਹਾ, ਪਰ ਹੁਣ ਜਿਹੜਾ ਮੌਸਮ ਹੈ ਬਿਲਕੁਲ ਥੋੜਾ ਕਲੀਅਰ ਹੁੰਦਾ ਹੈ, ਸਾਫ਼ ਨਜ਼ਰ ਆ ਰਿਹਾ। ਤੇ ਦੂਸਰੇ ਪਾਸੇ ਇਸ ਵੇਲੇ ਮੈਂ ਪਠਾਨਕੋਟ ਦੇ ਜੰਮੂ ਜਲੰਧਰ ਨੈਸ਼ਨਲ ਹਾਈਵੇ ਉੱਤੇ ਖੜਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਹਜੇ ਵੀ ਜਿਹੜੀ ਹੈ ਟਾਵੀਂ ਟਾਵੀਂ ਜਿਹੜੀ ਗੱਡੀ ਹੈ ਇਸ ਹਾਈਵੇ ਤੋਂ ਜਿਹੜੀ ਲੰਘ ਰਹੀ ਹੈ। ਸਵੇਰ ਦਾ ਸਮਾਂ 7 ਵਜੇ ਦਾ ਜਿਹੜਾ ਸਮਾਂ ਹੋ ਚੁੱਕਿਆ, 7 ਵੱਜ ਗਏ ਨੇ, 7 ਵਜੇ ਦਾ ਸਮਾਂ, ਲੋਕ ਆਪਣੇ ਘਰਾਂ ਤੋਂ ਨਿਕਲ ਰਹੇ ਨੇ, ਪਰ ਲੋਕ ਕਿਤੇ ਨਾ ਕਿਤੇ ਬੜੀ ਇਹਤਿਆਤ ਵਰਤਦੇ ਹੋਏ ਆਪਣੇ ਘਰਾਂ ਤੋਂ ਨਿਕਲ ਰਹੇ। DainikSavera ਵੀ ਤੁਹਾਨੂੰ ਇਹ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈਗਾ ਤਾਂ ਹੀ ਆਪਣੇ ਘਰਾਂ ਤੋਂ ਨਿਕਲੋ, ਬਾਕੀ ਆਪਣੇ ਜੇਕਰ ਸਵੇਰ ਦੇ ਸਮੇਂ ਨਿਕਲ ਰਹੇ ਹੋ, ਸ਼ਾਮ ਦੇ ਸਮੇਂ ਨਿਕਲ ਰਹੇ ਹੋ, ਤਾਂ ਗਰਮ ਕੱਪੜਿਆਂ ਦੀ ਜਿਹੜੀ ਵਰਤੋਂ ਹੈ ਜ਼ਰੂਰ ਕਰੋ। ਡਾਕਟਰਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ, ਗਰਮ ਕੱਪੜਿਆਂ ਦੀ ਜਿਹੜੀ ਹੈ ਵਰਤੋਂ ਜ਼ਰੂਰ ਕਰੋ, ਕਿਉਂਕਿ ਸੁੱਕੀ ਠੰਡ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਹੈ। ਤਾਂ ਸੁੱਕੀ ਠੰਡ ਕਿਤੇ ਨਾ ਕਿਤੇ ਬਜ਼ੁਰਗਾਂ ਦੇ ਲਈ ਜਾਂ ਬੱਚਿਆਂ ਦੇ ਲਈ ਜਿਹੜੀ ਹੈ ਮਾੜੀ ਸਾਬਤ ਹੁੰਦੀ ਹੈ। ਤਾਂ ਦੂਸਰੇ ਪਾਸੇ ਜੇਕਰ ਗੱਲ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੀ ਜਿਹੜੀ ਸਥਿਤੀ ਹੈ ਤੁਹਾਨੂੰ ਸਾਰੀ ਦਿਖਾ ਦਿੱਤੀ ਹੈ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।